ਤੁਸੀਂ ਵੇਖ ਰਹੇ ਹੋ Prime Savera Newstv ਤੇ ਮੈਂ ਤਰਸੇਮ ਸਿੰਘ ਭੋਪਾਲ। ਲੋਕ ਸਭਾ ਦੀਆਂ ਚੋਣਾਂ ਕੁਝ ਹੀ ਦਿਨ ਪਹਿਲਾਂ ਹੋ ਕੇ ਹਟੀਆਂ ਨੇ ਔਰ ਉਹਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਨੇ ਵੱਖ-ਵੱਖ ਤਰ੍ਹਾਂ ਦੇ ਵਿਅੰਗ ਕੱਸੇ ਸੀਗੇ। ਕਈਆਂ ਨੇ ਕਿਹਾ ਗਿਆ ਕਿ ਅਸੀਂ ਪੰਥ ਆਂ, ਭਾਈ ਅਮਿ੍ੰਤਪਾਲ ਸਿੰਘ 2 ਸਾਲ ਪਹਿਲਾਂ ਕਿੱਥੋਂ ਪੰਥ ਆ ਗਿਆ ਔਰ ਕਈ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਕੀਤੀਆਂ ਗਈਆਂ। ਭਾਈ ਪਰਮਜੀਤ ਸਿੰਘ ਅਕਾਲੀ ਸਾਡੇ ਨਾਲ ਨੇ, ਉਹਨਾਂ ਦੇ ਨਾਂ ਤੇ ਵੀ ਇੱਕ ਪੋਸਟ ਜਿਹੜੀ ਹੈ ਐਸਸੀ ਭਾਈਚਾਰੇ ਦੇ ਵਿਰੁੱਧ ਵਾਇਰਲ ਕੀਤੀ ਗਈ ਸੀ, ਜਿਹਦੀ ਬੜੀ ਚਰਚਾ ਦੇ ਵਿੱਚ ਰਹੀ। ਉਹ ਭਾਈ ਸਾਹਿਬ ਨੇ ਅਗਲੇ ਦਿਨ ਹੀ ਉਹਦਾ ਜਵਾਬ ਤਾਂ ਦੇ ਦਿੱਤਾ ਸੀਗਾ, ਪਰ ਅੱਜ ਸਾਡੇ ਨਾਲ ਨੇ ਭਾਈ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਜਿਹੜੀ ਇੱਕ ਪੋਸਟ ਵਾਇਰਲ ਹੋਈ ਸੀ, ਉਹਦਾ ਅਸਲ ਕੀ ਸੀ, ਸੱਚ ਕੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਉਹ ਤੁਹਾਡੇ ਸਾਹਮਣੇ ਹੈ ਜੀ ਕਿ ਜੇ ਉਹ ਸੱਚੀ ਹੁੰਦੀ ਤਾਂ ਸ਼ਾਇਦ ਮੈਂ ਜੇਲ੍ਹ 'ਚ ਹੁੰਦਾ। ਜਿਸ ਤਰ੍ਹਾਂ ਦੀ ਉਹ ਭਾਸ਼ਾ ਵਰਤੀ ਗਈ ਸੀ, ਜਿਸ ਤਰ੍ਹਾਂ ਦੀ ਉਹ ਚੈਟ ਬਣਾਈ ਸੀ, ਸੋ ਸਾਰੀ ਉਹ ਚੈਟ ਜਾਅਲੀ। ਇੱਕ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਬੰਦਾ ਕੈਨੇਡਾ ਤੋਂ, ਉਹਦਾ ਨਾਂ ਸੁਖਵੰਤ ਬਰਾੜ ਕਰਕੇ ਆ, ਉਹ ਜਿਹਦੇ ਬਾਰੇ ਸੋਸ਼ਲ ਮੀਡੀਆ ਤੋਂ ਜੱਗ ਜ਼ਾਹਰ ਹੋ ਚੁੱਕਾ ਵਾ, ਉਹਦੀ ਜਿਹੜੀ ਮਨਸ਼ਾ ਵਾ, ਉਹਦੀ ਸੋਚ ਆ। ਈਵਨ ਉਹ ਸ਼ਰੇਆਮ ਕਹਿ ਚੁੱਕਾ ਫੇਸਬੁੱਕ ਦੇ ਉੱਤੇ ਕਿ ਧੀਆਂ ਭੈਣਾਂ ਦੇ ਖਿਲਾਫ ਜਿਹੜੀ ਭਾਸ਼ਾ ਉਹ ਪਹਿਲਾਂ ਵਰਤਦਾ ਸੀਗਾ, ਉਹ ਸਾਹਮਣੇ ਆ ਗਈ। ਸੋ ਉਹ ਇੱਕ ਪ੍ਰੋਪੇਗੈਂਡਾ ਸੀਗਾ ਜਿਹੜਾ ਉਹ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ ਸੀਗਾ ਵੀ ਇਸ ਕਰਕੇ ਵੀ ਭਾਈ ਸਾਹਿਬ ਨੂੰ ਜਿਹੜਾ ਵਾ ਕਿਸੇ ਤਰੀਕੇ ਨਾਲ ਬਦਨਾਮ ਕੀਤਾ ਜਾਵੇ, ਭਾਈ ਅਮਿ੍ੰਤਪਾਲ ਸਿੰਘ ਨੂੰ ਵੋਟਾਂ ਨਾ ਪੈਣ, ਭਾਈਚਾਰੇ ਨੂੰ ਆਪਸ 'ਚ ਲੜਾਇਆ ਜਾਵੇ। ਜਦਕਿ ਸਿੱਖ ਦੀ ਕੋਈ ਜਾਤ ਪਾਤ ਤਾਂ ਹੈ ਨਹੀਂ, ਪਰ ਉਹਨਾਂ ਲੋਕਾਂ ਵੱਲੋਂ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕੀਤਾ ਗਿਆ ਸੀ। ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਪ੍ਰੋਪੇਗੈਂਡਾ ਜਿਹੜਾ ਸੀ ਉਹ 2 ਦਿਨ ਦੇ ਵਿੱਚ ਸਾਰਾ ਤੋੜਤਾ ਸੀਗਾ। ਸੰਗਤ ਸਾਹਮਣੇ ਉਹ ਬੰਦਾ ਨੰਗਾ ਹੋ ਗਿਆ ਸੀਗਾ। ਅਸੀਂ ਖੁਦ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਨੂੰ ਵੀ ਇਹਦੀ ਜਾਂਚ ਕੀਤੀ ਜਾਵੇ, ਜੇ ਅਸੀਂ ਦੋਸ਼ੀ ਹਾਂ ਸਾਡੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਭਾਈ ਸਾਹਿਬ, ਜਦੋਂ ਇਲੈਕਸ਼ਨ ਦਾ ਦੌਰ ਆਇਆ ਤੇ ਭਾਈ ਸਾਹਿਬ ਦੇ ਵੀ ਜਿਹੜੇ ਪੇਪਰ ਸਾਰੀਆਂ ਸੰਗਤਾਂ ਨੇ ਇਕੱਠ ਕਰਕੇ ਇੱਕ ਮਨ ਬਣਾਇਆ ਕਿ ਭਾਈ ਸਾਹਿਬ ਨੂੰ ਇਲੈਕਸ਼ਨ ਲੜਾਉਣੀ ਚਾਹੀਦੀ ਆ। ਉਸ ਸਮੇਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਅਸੀਂ ਅਸਲੀ ਪੰਥ ਆ, ਜੀਰਾ ਸਾਹਿਬ ਨੇ ਕਿਹਾ ਵੀ ਅਸੀਂ ਅਸਲੀ ਪੰਥ ਆ, ਅਸੀਂ ਗੁਰਸਿੱਖ ਆ, ਅਸੀਂ ਪੰਥ ਆ, ਤੇ ਭਾਈ ਅਮਿ੍ੰਤਪਾਲ ਸਿੰਘ 2 ਸਾਲ ਪਹਿਲਾਂ ਆ ਕੇ ਪੰਥ ਦਾ ਆਗੂ ਬਣ ਗਿਆ। ਇਹ ਅਸਲੀ ਪੰਥ ਦੀ ਪਰਿਭਾਸ਼ਾ ਤੁਸੀਂ ਕਿਹਨੂੰ ਸਮਝਦੇ?
ਜਿਹੜਾ ਜੀਰਾ ਕਹਿੰਦਾ ਕਿ ਮੈਂ ਅਸਲੀ ਪੰਥਕ ਆ, ਜੇ ਉਹ ਅਸਲੀ ਪੰਥਕ ਹੁੰਦਾ ਤੇ ਉਹ ਕਾਤਲ ਜਮਾਤ ਦੇ ਨਾਲ ਨਾ ਖਲੋਤਾ ਹੁੰਦਾ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਘਾਣ ਕੀਤਾ, ਜਿਨ੍ਹਾਂ ਨੇ ਤਖਤ ਸਾਡੇ ਢਾਏ, ਜਿਨ੍ਹਾਂ ਨੇ ਸਾਡੇ ਭੁਜੰਗੀਆਂ ਬੱਚਿਆਂ ਨੂੰ ਸ਼ਹੀਦ ਕੀਤਾ ਦਰਸ਼ਨ ਕਰਨ ਆਇਆਂ ਨੂੰ, ਜੇ ਸਾਡੇ ਯੋਧੇ ਜਿਹੜੇ ਇਹਨਾਂ ਦੇ ਕਰਕੇ ਸ਼ਹੀਦ ਹੋਏ, ਕਿਉਂਕਿ ਸਾਡੇ ਤਖਤ ਤੇ ਹਮਲਾ ਕੀਤਾ, ਸਾਡੇ ਯੋਧੇ ਨੂੰ ਲੜਨਾ ਪਿਆ, ਨਹੀਂ ਤੇ ਸਾਨੂੰ ਸਗੋਂ ਉਹ ਜਿਹੇ ਯੋਧੇ ਦੀ ਲੋੜ ਸੀਗੀ। ਸੰਤਾਂ ਵਰਗਾ ਦੁਬਾਰਾ ਥੋੜ੍ਹੀ ਪ੍ਰਗਟ ਹੋਣਾ। ਵਿਚਾਰਕ ਰੂਪ ਸਾਡੇ 'ਚ ਅੱਜ ਹੈਗੇ ਨੇ, ਸਾਡੇ ਕੋਲ ਸਰੀਰਕ ਰੂਪ 'ਚ ਨਹੀਂ ਹੈਗੇ, ਪਰ ਸਾਨੂੰ ਲੋੜ ਸੀ ਅਜਿਹੇ ਯੋਧਿਆਂ ਦੀ। ਪਰ ਇਹਨਾਂ ਨੇ ਇੱਦਾਂ ਦੇ ਪ੍ਰੋਪੇਗੈਂਡੇ ਕੀਤੇ, ਸਾਡੇ ਤਖਤਾਂ ਤੇ ਹਮਲਾ ਕੀਤਾ, ਉਹਨਾਂ ਤਖਤਾਂ ਦੀ ਅਜ਼ਮਤ ਦੀ ਖਾਤਰ ਸਾਡੇ ਸਿੰਘ ਲੜਦੇ ਹੋਏ ਸ਼ਹੀਦ ਹੋਏ। ਅੱਜ ਉਸ ਕਾਤਲ ਜਮਾਤ ਦੇ ਵਿੱਚ ਬੈਠਾ, ਉਸ ਕਾਤਲ ਜਮਾਤ 'ਚ MP-ਸ਼ਿਪ ਲੜਦਾ, MLA ਲੜਦਾ। ਇਹਨਾਂ ਨੂੰ ਇਹ ਸੋਚਣਾ ਵੀ ਪੰਥਕ ਅਸੀਂ ਕਿਹੜੇ ਪਾਸਿਓਂ ਆ, ਕਿਹੜੇ ਪੰਥਕ ਕਾਰਜ ਇਹਨਾਂ ਨੇ ਕੀਤੇ ਨੇ। ਨੌਜਵਾਨ ਨਸ਼ੇ ਨਾਲ ਮਰ ਰਹੀ ਆ, ਉਹ ਤਾਂ ਦਿਖਦੀ ਇਹਨਾਂ ਨੂੰ। ਪੰਥ ਜਿਹੜਾ ਗੁਰੂ ਦੀ ਥਾਂ ਥਾਂ ਤੇ ਬੇਅਦਬੀ ਹੋ ਰਹੀ ਆ, ਉਹਦੇ ਵਾਸਤੇ ਕਦੀ ਬੋਲੇ ਨਹੀਂ। ਇਹ ਕਿਹੜਾ ਪੰਥ ਦਾ ਰੂਪ ਆ? ਵਲਟੋਹਾ ਸਾਹਿਬ ਦਾ ਰੂਪ ਤਾਂ ਪੰਥਕ ਆਪਾਂ ਦੇਖ ਹੀ ਲਿਆ।
ਕਿੰਨੀ ਉਹਨਾਂ ਦੀ ਜਿਹੜੀ ਮਿਆਰ ਆ ਭਾਸ਼ਾ ਦੀ, ਛੋਟੀ ਸੋਚ ਆ, ਕਿੱਦਾਂ ਦੀ ਉਹਨਾਂ ਨੇ ਚੋਣਾਂ 'ਚ ਭਾਸ਼ਾ ਵਰਤੀ ਆ ਭਾਈ ਸਾਹਿਬ ਦੇ ਪ੍ਰਤੀ, ਉਹਨਾਂ ਦੇ ਪਰਿਵਾਰ ਪ੍ਰਤੀ, ਉਹ ਆਪਾਂ ਦੇਖ ਹੀ ਲਈ ਆ। ਸੋ ਇਹ ਪੰਥਕਾਂ ਦੀ ਨਿਸ਼ਾਨੀ ਨਹੀਂ ਹੁੰਦੀ ਜੀ। ਅਸਲ 'ਚ ਕੁਰਸੀ ਦਾ ਪਿਆਰ ਕਰਨ ਲੋਕ ਨੇ, ਇਹਨਾਂ ਨੂੰ ਕੁਰਸੀ ਚਾਹੀਦੀ ਹੁੰਦੀ ਆ। ਉਹਦੇ ਵਾਸਤੇ ਜਦੋਂ ਉਹਨਾਂ ਨੂੰ ਲੋੜ ਪੈਂਦੀ, ਪੰਥ ਵੀ ਚੇਤੇ ਆ ਜਾਂਦਾ। ਜਿਹੜੇ ਬੰਦੀ ਸਿੰਘਾਂ ਨੂੰ ਅੱਤਵਾਦੀ ਲੱਗਦੇ ਸੀਗੇ, ਅੱਜ ਉਹ ਬੰਦੀ ਸਿੰਘ ਲੱਗਣ ਲੱਗ ਪਏ ਨੇ। ਗੁਰੂ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ ਬਹਿਬਲ ਦੇ ਵਿੱਚ, ਇਹਨਾਂ ਲੋਕਾਂ ਨੇ ਸਾਥ ਕੀ ਦੇਣਾ ਸੀਗਾ, ਇਹਨਾਂ ਨੇ ਡਾਂਗਾਂ ਮਾਰੀਆਂ, ਗੋਲੀਆਂ ਚਲਾਈਆਂ, ਸਿੰਘ ਸ਼ਹੀਦ ਕੀਤੇ ਜਦੋਂ ਸਰਕਾਰ ਸੀ ਇਹਨਾਂ ਦੀ। ਤੇ ਜਿਨ੍ਹਾਂ ਨੇ ਕੀਤੀ ਬੇਅਦਬੀ ਸਰਸੇ ਦੇ ਚੇਲਿਆਂ ਦੀ ਪੁਸ਼ਤ ਪਨਾਹੀ ਕੀਤੀ ਇਹਨਾਂ ਲੋਕਾਂ ਨੇ। ਸੋ ਇਹ ਪੰਥਕ ਦਾ ਰੂਪ ਸੰਗਤ ਵੇਖ ਚੁੱਕੀ ਆ ਤੇ ਉਹਦਾ ਜਵਾਬ ਹੁਣ ਇਲੈਕਸ਼ਨ ਦੇ ਵਿੱਚ ਦੇ ਚੁੱਕੀ ਆ।
ਕੀ ਇਹ ਲੱਗਦਾ ਕਿ ਜਿਹੜਾ ਭਾਈ ਅਮਿ੍ੰਤਪਾਲ ਸਿੰਘ ਨੂੰ ਡਿਬਰੂਗੜ੍ਹ ਭੇਜਿਆ ਤੇ ਪੰਜਾਬ ਸਰਕਾਰ ਨੂੰ ਜਿਹੜਾ ਇਸ ਦਾ ਮੂੰਹ ਤੋੜਵਾਂ ਜਵਾਬ ਲੋਕਾਂ ਨੇ ਦਿੱਤਾ ਵਾ ਕਿ ਕੀ ਪੰਜਾਬ ਜੇ ਕੋਈ ਉਹਨਾਂ ਨੇ ਪਰਚਾ ਸੀ ਉਹਨਾਂ ਦੇ ਵਿੱਚ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਰੱਖਿਆ ਜਾ ਸਕਦਾ ਹੈ, ਪਰ ਇੱਕ ਹਿਸਾਬ ਦਾ ਉਹ ਕਾਲਾ ਪਾਣੀ ਡਿਬਰੂਗੜ੍ਹ ਉਹਨਾਂ ਨੂੰ ਭੇਜਿਆ ਗਿਆ, ਕੀ ਇਹ ਲੋਕਾਂ ਦੇ ਵਿੱਚ ਇਹ ਗੁੱਸਾ ਨਹੀਂ ਸੀ ਇਹ ਗੱਲ?
ਕੱਲਾ ਪੰਜਾਬ ਸਰਕਾਰ ਨੂੰ ਜੀ, ਮੈਂ ਕਹਿੰਦਾ ਪੂਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਕਿ ਭਾਈ ਸਾਹਿਬ ਨੂੰ ਸੰਗਤ ਕਿੰਨਾ ਪਿਆਰ ਕਰਦੀ ਆ, ਕਿੰਨਾ ਸਤਿਕਾਰ ਦਿੰਦੀ ਆ। ਤੇ ਉਹਨਾਂ ਦੇ ਜਿਹੜੇ ਕੀਤੇ ਗਏ ਕਾਰਜ ਸੀ 6 ਮਹੀਨੇ ਤੱਕ, ਜ਼ਿਆਦਾ ਸਮਾਂ ਤਾਂ ਵਿਚਰੇ ਨਹੀਂ, ਉਹ 6-7 ਮਹੀਨੇ ਵਿਚਰੇ ਨੇ। ਤੇ 6-7 ਮਹੀਨੇ ਜਿਹੜਾ ਸੰਗਤ ਵਿੱਚ ਉਹਨਾਂ ਨੇ ਪ੍ਰੇਮ ਖੱਟਿਆ ਸੀ, ਪਿਆਰ ਖੱਟਿਆ ਸੀ, ਉਹਦਾ ਰੂਪ MP ਦੇ ਐਮਪੀਸ਼ਿਪ ਦੇ ਵਿੱਚ ਸੰਗਤ ਨੇ ਉਹਨੂੰ ਦਿੱਤਾ ਵਾ। ਭਵਿੱਖ ਵਿੱਚ ਵੀ ਜਿਹੜਾ ਵਾ ਉਹ ਇਸੇ ਤਰ੍ਹਾਂ ਸੰਗਤ ਪ੍ਰੇਮ ਕਰੂਗੀ, ਕਿਉਂਕਿ ਜਾਣਦੀ ਆ ਵੀ ਕੌਣ ਲੀਡਰ ਹੈ ਜਿਹੜਾ ਸਾਡੀ ਅੱਜ ਦੁੱਖ ਦੀ ਗੱਲ ਸਮਝਦਾ ਵਾ, ਕੌਣ ਆ ਜਿਹੜਾ ਸਾਡੀ ਨੌਜਵਾਨੀ ਦੀ ਗੱਲ ਸਮਝਦਾ ਵਾ, ਉਹਨੂੰ ਬਚਾਉਣ ਦੀ ਖਾਤਰ ਜ਼ਮੀਨ ਤੇ ਉਤਰਿਆ, ਆਪਣਾ ਕੰਮਕਾਰ ਛੱਡ ਕੇ, ਸੁੱਖ ਸੁਵਿਧਾਵਾਂ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਉਹ ਬੰਦਾ ਨੰਗੇ ਧੜ ਹੋ ਕੇ ਤੁਰਿਆ। ਤੇ ਉਹਦੇ ਤੇ NSA ਲਾ ਕੇ, ਸਾਥੀਆਂ ਦੇ NSA ਲਾ ਕੇ, ਜੇਲ੍ਹਾਂ 'ਚ ਬੰਦ ਕਰਕੇ ਇਹਨਾਂ ਦੀ ਜਿਹੜੀ ਮਨਸ਼ਾ ਸੀ ਉਹ ਪ੍ਰਗਟ ਹੋ ਗਈ ਵੀ ਇਹ ਨਹੀਂ ਚਾਹੁੰਦੇ ਕਿ ਪੰਥ ਤੇ ਪੰਜਾਬ ਦੇ ਭਲੇ ਦੀ ਗੱਲ ਕਰੇ। ਪਰ ਸੰਗਤ ਬਹੁਤ ਸਿਆਣੀ ਹੈ ਜੀ, ਅੱਜ ਕੱਲ੍ਹ ਨੌਜਵਾਨੀ ਜਿਹੜੀ ਆ ਉਹ ਸਮਝਦੀ ਹੈ ਇਸ ਗੱਲ ਨੂੰ। ਉਹਨਾਂ ਨੇ ਸਾਥ ਦੇ ਕੇ ਭਾਈ ਸਾਹਿਬ ਨੂੰ MP ਬਣਾਇਆ ਵਾ। ਹੁਣ ਸਰਕਾਰ ਨੂੰ ਇਹ ਚਾਹੀਦਾ ਵੀ ਬਿਨਾਂ ਸ਼ਰਤ ਭਾਈ ਸਾਹਿਬ ਨੂੰ ਜਿਹੜਾ ਉਹ ਰਿਹਾ ਕਰੇ, ਤਾਂ ਕਿ ਉਹ ਆ ਕੇ ਪੰਥ ਦੇ ਜਿਹੜੇ ਸਮਾਜ ਦੇ, ਪੰਜਾਬ ਦੇ ਕਾਰਜ ਆ ਉਹ ਕਰਨ। ਜੇ ਇਸ ਤੋਂ ਬਾਅਦ ਵੀ ਉਹ ਜੇਲ੍ਹ 'ਚ ਰੱਖਦੇ ਨੇ ਕਿਸ ਤਰੀਕੇ ਨਾਲ, ਉਹਨਾਂ ਦੀ ਕੋਈ ਮਨਸ਼ਾ ਜ਼ਾਹਰ ਹੁੰਦੀ ਆ, ਫਿਰ ਸਮਝ ਲੈਣਾ ਚਾਹੀਦਾ ਵਾ ਕਿ ਕੋਈ ਵੀ ਸਰਕਾਰ ਹੋਵੇ, ਕਿਤੇ ਵੀ ਉਹ ਭਾਵੇਂ ਸੈਂਟਰ ਦੀ ਬਣੀ ਹੋਵੇ, ਪੰਜਾਬ 'ਚ ਆਵੇ, ਉਹ ਪੰਥ ਤੇ ਪੰਜਾਬ ਦਾ ਭਲਾ ਨਹੀਂ ਚਾਹੁੰਦੀ।
ਭਾਈ ਅਮਿ੍ੰਤਪਾਲ ਸਿੰਘ ਜੇ ਜੇਲ੍ਹ ਤੋਂ ਬਾਹਰ ਆਉਂਦੇ ਨੇ ਤੇ ਜਿਹੜੀ ਖਾਲਸਾ ਵਹੀਰ ਅੱਧ ਦੇ ਵਿੱਚ ਰੁਕੀ ਸੀ, ਉਸ ਤੋਂ ਬਾਅਦ ਉਹ ਕਾਰਜ ਜਿਹੜਾ ਸਮਾਪਤ ਹੋ ਗਿਆ ਸੀ, ਕੀ ਨਵੇਂ ਸਿਰੋਂ ਫਿਰ ਉਹ ਸ਼ੁਰੂ ਕਰਨਗੇ ਆ ਕੇ?
ਗੁਰੂ ਸਾਹਿਬ ਕਿਰਪਾ ਕਰਨਗੇ ਜੀ, ਬਿਲਕੁਲ। ਸਾਨੂੰ ਆਪਣੇ ਭਰਾ ਤੇ ਭਰੋਸਾ ਵਾ ਤੇ ਆਸ ਆ ਕਿ ਜਦੋਂ ਉਹ ਬਾਹਰ ਆਉਣਗੇ, ਜਿੱਥੇ ਉਹ ਆਪਣੇ ਸਿਆਸੀ ਕਾਰਜ ਕਰਨਗੇ, ਉੱਥੇ ਪੰਥ ਦੇ ਕਾਰਜ ਪਹਿਲ ਦੇ ਆਧਾਰ ਤੇ ਕਰਨਗੇ।
ਇਹ ਸਨ ਭਾਈ ਪਰਮਜੀਤ ਸਿੰਘ ਅਕਾਲੀ। ਉਹਨਾਂ ਨੇ ਪੂਰੀ ਸੰਤੁਸ਼ਟੀ ਦੇ ਨਾਲ ਕਿਹਾ ਵਾ ਕਿ ਜਿਹੜੀ ਉਹ ਚੈਟ ਪਾਈ ਸੀ, ਉਹ ਜਿਹੜੇ ਬੰਦੇ ਦੀ ਅਸੀਂ ਦਰਖਾਸਤ ਦਿੱਤੀ ਸੀ, ਉਹਨੇ ਆ ਕੇ ਸਾਹਮਣੇ ਮੰਨ ਵੀ ਲਿਆ ਵਾ। ਔਰ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਹੀ ਭਾਈ ਸਾਹਿਬ ਪਹਿਲਾਂ ਕਾਰਜ ਕਰਦੇ ਸੀ, ਉਹ ਬਾਹਰ ਆ ਕੇ ਪੰਥ ਦੇ ਵੀ ਕਾਰਜ ਕਰਨਗੇ ਔਰ ਆਪਣੀ ਮੈਂਬਰਸ਼ਿਪ, MP membership ਦੇ ਵੀ ਜਿਹੜੇ ਕਾਰਜ ਆ ਉਹ ਜ਼ਰੂਰ ਕਰਨਗੇ। ਔਰ ਲੋਕਾਂ ਨੂੰ ਜਿਹੜੀ ਨਸ਼ਿਆਂ ਤੋਂ ਜਿਹੜੀਆਂ ਸਰਕਾਰਾਂ ਰਾਹਤ ਨਹੀਂ ਦਵਾ ਸਕੀਆਂ, ਉਹ ਰਾਹਤ ਮਿਲੇਗੀ। ਹੁਣ ਸਾਡੇ ਨਾਲ ਹੋਰ ਬੜੇ ਭਾਈ ਸਾਹਿਬ ਇੱਥੇ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਪ੍ਰੋਗਰਾਮ 84 ਜੂਨ 84 ਦਾ ਜਿਹੜਾ ਘੱਲੂਘਾਰਾ, ਉਹਦੇ ਨਿਮਿਤ ਜਿਹੜਾ ਪ੍ਰੋਗਰਾਮ ਅੱਜ ਭਾਈ ਅਮਿ੍ੰਤਪਾਲ ਸਿੰਘ ਦੇ ਪਰਿਵਾਰ ਵੱਲੋਂ ਜੋ ਕਰਵਾਇਆ ਜਾ ਰਿਹਾ ਏ, ਕਿਉਂਕਿ 84 ਦੀ ਪੀੜ ਜਿਹੜੀ ਜਦੋਂ ਹੀ ਜੂਨ ਮਹੀਨਾ ਆਉਂਦਾ ਤਾਂ ਸਾਰੇ ਹੀ ਸਿੱਖਾਂ ਦੇ ਦਿਲਾਂ ਨੂੰ ਜਿਹੜੀ ਚੀਰਦੀ ਜਾਂਦੀ ਆ ਔਰ ਹਰ ਸਾਲ ਹੀ ਵੱਧਦੀ ਜਾਂਦੀ ਆ। ਤੇ ਉਸੇ ਤਰ੍ਹਾਂ ਹੀ ਇਹ ਗਾਂਹ ਵੀ ਹੁਣ ਜਿਹੜੇ ਭਾਈ ਅਮਿ੍ੰਤਪਾਲ ਸਿੰਘ ਤੇ ਜਿੱਦਾਂ NSA ਇਹਨਾਂ ਨੇ ਲਾਤੀ ਔਰ ਹੋਰ ਵੀ ਬੇਕਸੂਰ ਜਿਹੜੇ ਨੌਜਵਾਨਾਂ ਤੇ ਇਹਨਾਂ ਨੇ ਬਿਨਾਂ ਗੱਲ ਤੋਂ ਜਿਹੜੀ NSA ਲਾਤੀ ਆ, ਉਹ ਵੀ ਨੌਜਵਾਨ ਜਿਹੜੇ ਸਮੁੱਚੇ ਤੁਹਾਡੇ ਆਲੇ ਦੁਆਲੇ ਜਿਹੜੇ ਬਿਲਕੁਲ ਉਸ ਦੇ ਤਹਿਤ ਹੀ ਅੱਜ ਭਾਈ ਅਮਿ੍ੰਤਪਾਲ ਸਿੰਘ ਦੀ ਜਿਹੜੀ ਖਡੂਰ ਸਾਹਿਬ ਤੋਂ ਜਿਹੜੀ ਉਹਨਾਂ ਦੀ ਵੱਡੀ ਲੀਡ ਦੇ ਵਿੱਚ ਜਿੱਤ ਹੋਈ ਆ, ਉਹ ਲੋਕਾਂ ਦਾ ਭਾਰੀ ਜਿਹੜਾ ਰੋਸ ਸੀਗਾ, ਉਹ ਉਹਨਾਂ ਨੇ ਆਪਣੇ ਮਨ ਦੇ ਵਲਵਲੇ ਕੱਢ ਕੇ ਵੋਟਾਂ ਦੇ ਰੂਪ ਵਿੱਚ ਸਰਕਾਰ ਦੇ ਮੂੰਹ ਤੇ ਇੱਕ ਬਹੁਤ ਵੱਡੀ ਜਿਹੜੀ ਚਪੇੜ ਮਾਰੀ।
ਤੇ ਜਿਹੜੀ ਇਹ ਸਿੱਖ ਦੀ ਪਰਿਭਾਸ਼ਾ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਆ ਅਕਾਲੀ ਦਲ ਦੇ ਰਖਵਾਲੇ, ਔਰ ਜਥੇਦਾਰ ਜੀਰਾ ਜਿਹੜਾ ਉਹ ਕਹਿੰਦਾ ਸੀ ਕੁਲਬੀਰ ਸਿੰਘ ਜੀਰਾ ਕਿ ਅਸੀਂ ਪੰਥਕ ਆ, ਔਰ ਪੰਥ ਦੀ ਪਰਿਭਾਸ਼ਾ ਤੁਸੀਂ ਅਸਲ ਕੀ ਸਮਝਦੇ ਹੋ?
ਪੰਥ ਦੀ ਪਰਿਭਾਸ਼ਾ ਵੇਖੋ ਜੀ, ਪੰਥ ਦੀ ਪਰਿਭਾਸ਼ਾ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦਾ ਜਿਹੜਾ ਤੋਰਿਆ ਪੰਥ ਹੈ, ਜਿਹੜਾ ਵੀ ਪੰਥ ਦੇ ਉੱਤੇ ਖਰਾ ਉਤਰੇਗਾ ਉਹ ਹੀ ਪੰਥ ਪ੍ਰਵਾਨ ਕਰੇਗਾ ਉਸ ਚੀਜ਼ ਨੂੰ। ਬਾਕੀ ਗੱਲਾਂ ਬਹੁਤ ਨੇ ਜੀਰਾ ਸਾਹਿਬ ਜਾਂ ਵਲਟੋਹਾ ਸਾਹਿਬ ਜਿਹੜੀ, ਕਿਉਂਕਿ ਉਹ ਜਿਹੜੀ ਦੂਸ਼ਣਬਾਜ਼ੀ ਇੱਕ ਦੂਜੇ ਸੁੱਟਣ ਵਾਲੀ, ਪੰਥ ਇਹ ਕਦੀ ਵੀ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੂਜੇ ਨੂੰ ਭੰਡ ਕੇ ਤੇ ਆਪ ਅੱਗੇ ਆਉਣ ਦੀ ਕੋਸ਼ਿਸ਼ ਕਰੋ। ਪੰਥ ਸੱਚੇ ਪਾਤਸ਼ਾਹ ਸਾਜਿਆ ਹੈ, ਜਿਵੇਂ ਭਾਈ ਅਮਿ੍ੰਤਪਾਲ ਸਿੰਘ ਹੁਣੀ 100% ਸੱਚੇ ਪਾਤਸ਼ਾਹ ਦੀ ਮਰਿਆਦਾ ਅਨੁਸਾਰ, ਦੱਸੇ ਆਸ਼ੇ ਅਨੁਸਾਰ ਉਹਨਾਂ ਦੇ ਮਾਰਗ ਤੇ ਚੱਲੇ ਔਰ ਲੱਖਾਂ ਹੀ ਨੌਜਵਾਨ ਜਿਹੜੇ ਸੀ ਉਹਨਾਂ ਦੇ ਜਿਹੜੇ ਨਸ਼ੇ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਸੀਗੇ, ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਔਰ ਛੇਵਾਂ ਦਰਿਆ ਇੱਥੇ ਨਸ਼ਿਆਂ ਦਾ ਬਹੁਤ ਵੱਡਾ ਜਿਹੜਾ ਸੀਗਾ ਉਹ ਚੱਲ ਰਿਹਾ ਆ। ਤੇ ਭਾਈ ਸਾਹਿਬ ਨੇ ਜਦੋਂ ਖਾਲਸਾ ਵੀਰ ਸ਼ੁਰੂ ਕੀਤੀ ਆ ਤੇ ਨਸ਼ੇ ਨੂੰ ਜਿਹੜੀ ਠੱਲ ਪਾਈ ਗਈ ਔਰ ਨੌਜਵਾਨ ਆਪ ਮੁਹਾਰੇ ਨਸ਼ਾ ਛੱਡ ਕੇ ਤੇ ਅੰਮ੍ਰਿਤ ਸੰਚਾਰ, ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਲੜ ਲੱਗੇ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ। ਇਸੇ ਤਰ੍ਹਾਂ ਜਿਹੜਾ ਪੰਥ ਆ ਗਾਂਹ ਵਾਧਾ ਫੁੱਲਦਾ ਰਹੇ। ਪੰਥ ਦੀ ਪਰਿਭਾਸ਼ਾ ਭਾਈ ਅਮਿ੍ੰਤਪਾਲ ਸਿੰਘ ਨੇ ਕੰਮ ਕਰਕੇ ਦੱਸਿਆ ਕਿ ਪੰਥ ਦੀ ਪਰਿਭਾਸ਼ਾ ਕੀ ਆ।
ਮੱਥਾ ਸੰਗਤਾਂ ਵੱਲੋਂ ਦਿੱਤਾ ਗਿਆ ਹੈ ਭਾਈ ਸਾਹਿਬ ਨੂੰ, ਅੱਜ ਕੀ ਕਹਿਣਾ ਚਾਹੁੰਦੇ?
ਇਹ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਫੌਜੀਆਂ ਦਾ ਵੀ, ਜਿੰਨੇ ਵੀ ਭੈਣ ਭਰਾਵਾਂ ਨੇ ਸਾਨੂੰ ਸਾਥ ਦਿੱਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਅਸੀਂ ਸੰਗਤਾਂ ਦੇ ਇੱਕ ਇੱਕ ਪਲ ਰਿਣੀ ਆ ਕਿ ਇੰਨਾ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ।
ਇੱਕ ਸਮਾਂ ਸੀ ਭਾਈ ਸਾਹਿਬ ਦੀ ਕੰਪੇਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਕੀਤੀਆਂ ਗਈਆਂ ਔਰ ਇਹ ਵੀ ਇਲਜ਼ਾਮ ਲਗਾਏ ਗਏ ਕਿ ਜੇਕਰ ਅਮਿ੍ੰਤਪਾਲ ਆਉਂਦਾ ਏ ਲੋਕ ਸਭਾ ਦੇ ਵਿੱਚ ਤਾਂ ਪੰਜਾਬ ਦਾ ਮਾਹੌਲ ਵਿਗੜਨ ਦੇ ਆਸਾਰ ਬਣਨਗੇ। ਉਹਦੇ ਬਾਰੇ ਕੁਝ ਕਹੋਗੇ?
ਵੇਖੋ, ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਦੇ ਬਹੁਤ ਹੱਥ ਕੰਡੇ ਵਰਤੇ ਆ, ਉਹਨਾਂ ਦੇ ਲਾਸਟ ਤੱਕ ਵੋਟਾਂ ਹੋਣ ਤੱਕ ਵੀ ਇਹੋ ਜਿਹੇ ਕਈ ਉਪਰਾਲੇ ਕੀਤੇ ਆ, ਪਰ ਜਿਹੜੀ ਸੰਗਤ ਆ ਉਹ ਸੁਚੇਤ ਆ। ਸੰਗਤ ਨੇ ਬਹੁਤ ਸਾਡਾ ਸਾਥ ਦਿੱਤਾ, ਸੰਗਤ ਨੇ ਵਿਰੋਧੀਆਂ ਨੂੰ ਜਵਾਬ ਵੀ ਦਿੱਤੇ ਆ।
ਭਾਈ ਸਾਹਿਬ ਨੇ ਮੁੱਖ ਮੁੱਦਾ ਚੁੱਕਿਆ ਸੀਗਾ ਨਸ਼ਿਆਂ ਨੂੰ ਖਤਮ ਕਰਨਾ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨਾ ਹੈ।
ਕੀ ਲੱਗਦਾ ਹੈ ਹੁਣ ਭਾਈ ਸਾਹਿਬ ਦੇ ਬਾਹਰ ਆਉਣ ਤੋਂ ਬਾਅਦ ਉਹ ਦੁਬਾਰਾ ਵਹੀਰਾਂ ਜਿਹੜੀਆਂ ਸ਼ੁਰੂ ਕੀਤੀਆਂ ਜਾਣ?
ਹਾਂਜੀ, ਹਾਂਜੀ, ਹਾਂਜੀ। ਇਹ ਭਾਈ ਸਾਹਿਬ ਦਾ ਮੇਨ ਮੁੱਦਾ ਸੀ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ ਆ, ਤੇ ਅਸੀਂ ਹੁਣ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਵੀ ਜਲਦੀ ਬਾਹਰ ਆਉਣ ਤੇ ਆਣ ਕੇ ਆਪਣਾ ਕਾਰੋਬਾਰ ਸੰਭਾਲਣ, ਪੰਜਾਬ ਦੀ ਨੌਜਵਾਨੀ ਬਚਾਉਣ, ਪੰਜਾਬ ਨੂੰ ਬਚਾਉਣ।
ਰਾਜਨੀਤੀ ਦੇ ਨਾਲ ਨਾਲ ਧਰਮ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕੀਤਾ ਜਾਏ?
ਵੇਖੋ, ਇਹ ਦੋਵੇਂ ਚੀਜ਼ਾਂ ਹੀ ਜ਼ਰੂਰੀ ਆ, ਧਰਮ ਦੇ ਨਾਲ ਨਾਲ ਰਾਜਨੀਤੀ ਵੀ ਜ਼ਰੂਰੀ ਆ। ਚਲੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਆਪਣਾ ਜੋ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ, ਨਸ਼ਿਆਂ ਦਾ ਮੁੱਦਾ, ਉਹ ਤੇ ਹੀ ਕੰਮ ਕਰਨਗੇ ਜ਼ਿਆਦਾਤਰ। ਬਾਕੀ ਸਾਰੇ NRI, ਜਿੰਨੇ ਵੀ ਦੇਸ਼ ਵਿਦੇਸ਼ ਤੋਂ ਸਾਰੇ NRI, ਫੌਜੀ ਵੀਰ ਜਿੰਨੇ ਵੀ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਸਾਰਿਆਂ ਦਾ ਮੈਂ ਤਹਿ ਦਿਲੋਂ ਹੀ ਧੰਨਵਾਦ ਕਰਦੇ ਹਾਂ ਕਿ ਸੰਗਤਾਂ ਨੇ ਇੰਨਾ ਸਹਿਯੋਗ, ਬਾਹਰ ਵੀ ਸਾਡੇ ਭੈਣ ਭਰਾਵਾਂ ਨੇ ਹਰ ਪੱਖੋਂ ਸਾਡੀ ਮਦਦ ਕੀਤੀ ਹੈ। ਬਹੁਤ ਬਹੁਤ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਭਾਈ ਸਾਹਿਬ ਦੇ ਉੱਤੇ NSA ਲੱਗੀ ਹੈ, ਹੁਣ ਕੀ ਲੱਗਦਾ ਇਹ ਖਤਮ ਹੋ ਜਾਏਗੀ?
ਤੇ ਹੋਊਗੀ ਖਤਮ, ਜਦੋਂ ਇੰਨੀ ਕੌਮ ਉਹਦੇ ਮਗਰ, NSA ਕਿਉਂ ਨਾ ਖਤਮ ਹੋਊਗੀ? ਝੂਠੀ NSA, ਕੋਈ ਪ੍ਰੂਫ ਨਹੀਂ ਹੈਗਾ, ਕਿਉਂ ਨਾ ਖਤਮ ਹੋਊਗੀ? ਜਦੋਂ ਇੰਨੀ ਉਹਦੇ ਮਗਰ ਇੰਨੀ ਉਹਦੀ ਕੌਮ ਖੜੀ ਹੈ ਤਾਂ NSA ਖਤਮ ਹੋਊਗੀ, ਨਾ ਵਾਲੀ ਤੇ ਕੋਈ ਗੱਲ ਨਹੀਂ।
ਜਿੱਦਾਂ ਭਾਈ ਸਾਹਿਬ ਪਹਿਲਾਂ ਸੰਗਤਾਂ ਦੇ ਨਾਲ ਵਿਚਰਦੇ ਸੀ, ਮਾਤਾ ਜੀ, ਜਿਵੇਂ ਪਹਿਲਾਂ ਭਾਈ ਸਾਹਿਬ ਸੰਗਤਾਂ ਨਾਲ ਵਿਚਰਦੇ, ਉਵੇਂ ਵਿਚਰਿਆ ਕਰਨਗੇ ਜਾਂ ਸਿਆਸੀ ਲੀਡਰਾਂ ਵਾਂਗੂ ਬਾਅਦ ਚ ਉਹ ਵੀ ਚੁੰਡੀ ਮਾਰ ਜਾਣਗੇ, ਲੱਭਣਗੇ ਨਹੀਂ ਸੰਗਤਾਂ ਨੂੰ?
ਵੇਖੋ, ਜਦੋਂ ਪਹਿਲਾਂ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਦੀ ਨੌਜਵਾਨੀ ਬਚਾਉਣ ਆਏ, ਉਦੋਂ ਕੋਈ ਸਿਆਸੀ ਦਾ ਕੋਈ ਲਾਲਚ ਹੈ? ਉਦੋਂ ਇਹੋ ਜਿਹੀ ਕੁਰਸੀ ਦਾ ਕੋਈ ਲਾਲਚ ਨਹੀਂ ਉਹਨਾਂ ਨੂੰ। ਉਹ ਵਾਹਿਗੁਰੂ ਬਖਸ਼ਿਸ਼ ਕਰਨਗੇ, ਹੁਣ ਵੀ ਉਸੇ ਤਰ੍ਹਾਂ ਹੀ ਸੰਗਤਾਂ 'ਚ ਵਿਚਰਨਗੇ।
ਪਰ ਪਿੰਡਾਂ ਦੇ ਵਿੱਚ ਬਾਹਲਾ ਲੋਕਾਂ ਦੇ ਜ਼ੋਰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਸਾਹਿਬ ਬਾਹਰ ਆਉਂਦੇ ਆ ਤੇ ਅੱਤਵਾਦ ਸ਼ੁਰੂ ਹੋ ਜਾਣਾ, ਭਾਈ ਸਾਹਿਬ ਬਾਹਰ ਆਉਂਦੀ ਦੇਰ ਆ।
ਉਹ ਜਿਹੜੀਆਂ ਖਿਲਾਫ ਸਰਕਾਰਾਂ ਉਹ ਕਈ ਕੁਛ ਬੋਲਦੀਆਂ, ਸੰਗਤ ਤੇ ਨਹੀਂ ਨਾ ਬੋਲਣ ਡਈ। ਸੰਗਤ ਕਿੰਨਾ ਪਿਆਰ ਕਰਦੀ ਹੈ, ਕਿੰਨੀਆਂ ਵੋਟਾਂ ਕਿੱਡੀ ਵੱਡੀ ਲੀਡ ਨਾਲ ਜਿੱਤੇ ਆ। ਸੰਗਤ ਪਿਆਰ ਕਰਦੀ, ਸੰਗਤ ਨੂੰ ਮਾਹੌਲ ਖਰਾਬ ਹੋਣ ਦਾ ਡਰ, ਸਰਕਾਰਾਂ ਨੂੰ ਕਾਹਦਾ ਡਰ ਹੈ?
ਪੰਥਕ ਕਹਾਉਣ ਵਾਲੀ ਜਥੇਬੰਦੀ ਜਿਹੜੀ 10 ਸੀਟਾਂ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਇੱਕਦਮ ਜ਼ੀਰੋ ਹੋ ਗਈ ਹੈ ਜੀ। ਉਹ ਕਹਿੰਦੇ ਭਾਈ ਸਾਹਿਬ ਪਹਿਲਾਂ ਮੋਨੇ ਸੀ, ਫਿਰ ਆ ਕੇ ਅੰਮ੍ਰਿਤ ਛਕ ਲਿਆ ਲੋਕਾਂ ਨੇ, ਏਦਾਂ ਬੜੇ ਤੰਜ ਕੱਸੇ, ਤੁਹਾਡਾ ਮੈਨੀਫੈਸਟੋ ਜਿਹੜਾ ਉਹ ਵੀ ਚੇਂਜ ਕਰਤਾ ਉਹਨਾਂ ਨੇ, ਫਿਰ ਵੀ ਹਾਰ ਦਾ ਮੂੰਹ ਦੇਖਣਾ ਪਿਆ ਜੀ।
ਵੇਖੋ, ਉਹ ਤੇ ਜਦੋਂ ਵੀ ਕਿਸੇ ਇਨਸਾਨ ਤੇ ਵਾਹਿਗੁਰੂ ਦੀ ਕਲਾ ਵਰਤਦੀ ਹੈ ਨਾ, ਉਹ ਇੱਕ ਪਲ 'ਚ ਹੀ ਦੂਜਾ ਪਾਸਾ ਪਲਟ ਦਿੰਦੀ। ਇਹ ਕੋਈ ਜ਼ਰੂਰੀ ਨਹੀਂ ਵੀ ਪਹਿਲੋਂ ਮੋਨਾ ਸੀ ਫਿਰ ਇਹ ਸਿੱਖ ਬਣ ਗਿਆ। ਜਦੋਂ ਵਾਹਿਗੁਰੂ ਦੀ ਕਲਾ ਵਰਤੀ, ਉਦੋਂ ਹੀ ਉਹਨੇ ਉਹ ਦੂਸਰੇ ਪਾਸੇ ਜਾਣਾ ਸੀ। ਇਹ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਕਈ ਕੁਛ ਕਰਨਾ ਇਹਨਾਂ ਨੇ। ਹਾਂਜੀ।
ਮਾਤਾ ਜੀ, ਭਾਈ ਸਾਹਿਬ ਦੇ ਨਾਲ ਕੋਈ ਮੁਲਾਕਾਤ ਹੋਈ ਹੈ ਜਿੱਤ ਤੋਂ ਬਾਅਦ?
ਨਹੀਂ, ਨਹੀਂ, ਉਹਨਾਂ ਦਾ ਫੋਨ ਬੰਦ ਹੈ। ਹੁਣ ਅਸੀਂ ਜਾਵਾਂਗੇ ਇੱਕ ਦੋ ਦਿਨਾਂ ਤੱਕ ਮੁਲਾਕਾਤ ਕਰਨ। ਅਜੇ ਤੱਕ ਸਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਕੋਈ।
ਬਾਹਰ ਆਉਣ ਦਾ ਕਿੰਨਾ ਕੁ ਸਮਾਂ ਲੱਗ ਸਕਦਾ ਉਹਨਾਂ ਨੂੰ?
ਵੇਖੋ, ਲਿਆਉਣਗੇ ਹੀ ਹੁਣ ਜਲਦੀ, ਜਿੰਨੀ ਵੀ ਜਲਦੀ ਹੋ ਸਕੂ ਛੱਡਣਗੀਆਂ ਸਰਕਾਰਾਂ।
ਕੋਈ ਜ਼ਿਲ੍ਹਾ ਲੈਵਲ ਦੇ ਉੱਤੇ ਕਿਸੇ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਹੁਣ?
ਅਜੇ ਨਹੀਂ ਕੋਈ ਵੀ ਇਹੋ ਜਿਹਾ ਕੋਈ ਕੁਛ ਵੀ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਅਜੇ ਤਾਂ ਕੱਲ੍ਹ ਪਰਸੋਂ ਜਿੱਤ ਹੋਈ ਹੈ ਤੇ ਪਰਸੋਂ ਦਾ ਹੀ ਅਖੰਡ ਪਾਠ ਸਾਹਿਬ ਆਰੰਭ ਕਰਾਇਆ। ਅੱਜ ਅਸੀਂ ਭੋਗ 'ਚ ਬਿਜੀ ਹਾਂ, ਬਾਅਦ 'ਚ ਹੀ ਵੇਖਾਂਗੇ। ਇਹੋ ਜਿਹੇ ਸਵਾਲ ਜਿਹੜੇ ਇਦਾਂ ਨਿਕੰਮੇ ਜਿਹੇ ਨਹੀਂ ਕਰਨੇ ਚਾਹੀਦੇ।
ਔਰ ਤੁਸੀਂ ਸਾਡੇ ਨਾਲ ਬਣੇ ਰਹੋ Prime ਸਵੇਰਾ ਤੇ ਮੈਂ ਤਰਸੇਮ ਸਿੰਘ ਭੂਪਾਲ, ਤਰਨਤਾਰਨ।